ਜਿੱਦਾਂ ਸਾਰਿਆਂ ਨੂੰ ਪਤਾ ਹੀ ਹੈ ਜੀ, ਅੱਜ ਢੱਡਰੀਆਂ ਵਾਲਿਆਂ ਨੂੰ ਮਾਫੀ ਮਿਲ ਗਈ ਹੈ ਜੀ, ਜੋ ਕਿ ਉਹਨੇ ਆਪਣੇ ਸ਼੍ਰੀ ਅਕਾਲ ਤਖਤ Sahib ਜਾ ਕੇ ਮਾਫੀਨਾਮਾ ਮੰਗਿਆ ਸੀ, ਮਾਫੀ ਮੰਗੀ ਸੀ। ਸੋ ਉਹ ਉਹਨਾਂ ਦੀ ਪ੍ਰਵਾਨ ਹੋ ਗਈ ਹੈ ਜੀ। ਸੋ ਮਾਫੀ ਦੇ ਨਾਲ ਉਹਨੇ ਇੱਕ ਛੋਟੀ ਜਿਹੀ ਉਹਨਾਂ ਨੂੰ ਜਿਹੜੀ ਸਜ਼ਾ ਲਾਈ ਆ, ਉਹ ਇੱਕ ਦੇਗ, ਕੜਾਹ ਪ੍ਰਸ਼ਾਦ ਦੀ ਦੇਗ ਆ ਜੋ ਉਹ ਕਰਵਾਉਣ ਦੀ ਲਾਈ ਆ। ਸਜ਼ਾ I think ਥੋੜ੍ਹੀ ਜਿਹੀ ਉਹ ਬਹੁਤ ਜ਼ਿਆਦਾ ਨਰਮਾਈ ਵਰਤ ਗਏ ਆ। ਥੋੜ੍ਹੀ ਜਿਹੀ ਹੋਰ ਥੋੜ੍ਹੀ ਜਿਹੀ ਸਟਰੋਂਗ ਦੇ ਦਿੰਦੇ ਸਜ਼ਾ, ਤੇ ਉਹਦੇ ਨਾਲ ਕੀ ਹੋਣਾ ਸੀਗਾ ਕਿ ਥੋੜ੍ਹਾ ਜਿਹਾ ਇਨ ਫਿਊਚਰ ਸੋਚ ਲੈਂਦਾ ਕਿ ਹਾਂ ਬਈ, ਜੇ ਮੈਂ ਕੁਝ ਗਲਤ ਕਰੂੰਗਾ ਜਾਂ ਕੁਝ ਗਲਤ ਬੋਲੂੰਗਾ ਕੌਮ ਬਾਰੇ, ਮੈਨੂੰ ਕੋਈ ਸਜ਼ਾ ਹੋਰ ਵੀ ਹੋ ਸਕਦੀ ਆ। ਸੋ ਮੇਰੇ ਹਿਸਾਬ ਦੇ ਨਾਲ ਜੋ ਉਹਨਾਂ ਨੂੰ ਕੜਾਹ ਪ੍ਰਸ਼ਾਦ ਦੀ ਦੇਗ ਦੀ ਸਜ਼ਾ ਮਿਲੀ ਆ, ਕੋਈ ਖਾਸ ਨਹੀਂ ਹੈਗੀ। ਤੇ ਉਹਨਾਂ ਦੀ ਜਿਹੜੀ ਤੁਸੀਂ Video ਦੇਖੀ ਵੀ ਹੋਊਗੀ, ਉਹਨਾਂ ਨੇ ਸਿਰਫ ਇਹੀ ਕਿਹਾ, ਮੈਨੂੰ ਹੋਰ ਕੋਈ ਸਜ਼ਾ ਨਹੀਂ ਮਿਲੀ, ਸੋ ਜਿਹਦੇ ਵਿੱਚ ਮੈਨੂੰ ਸਿਰਫ ਇੱਕ ਕੜਾਹ ਪ੍ਰਸ਼ਾਦ ਦੀ ਦੇਗ ਕਰਾਉਣ ਦੀ ਸਜ਼ਾ ਮਿਲੀ ਆ। ਸੋ ਇਹ ਤੋਂ ਲੱਗਦਾ ਵਾ ਕਿ ਉਹਨਾਂ ਨੂੰ ਕੋਈ ਏਡਾ ਵੱਡਾ ਫਰਕ ਨਹੀਂ ਪਿਆ ਹੈਗਾ। ਸੋ ਬਾਕੀ ਚਲੋ, ਬਾਕੀ ਰੱਬ ਰਾਖਾ ਹੀ ਸਾਰਿਆਂ ਦਾ। ਇੱਥੇ ਹੀ ਆਪਾਂ, ਇੱਥੇ ਤੁਸੀਂ ਆ, ਦੇਖਾਂਗੇ ਇਨ ਫਿਊਚਰ ਕੀ ਕਰਦੇ ਆ ਜੀ।